ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ, ਮੈਂ ਰਮੇਸ਼ ਹਜ਼ਾਰਾ। ਅੱਜ ਜਲਾਲਾਬਾਦ ਅਨਾਜ ਮੰਡੀ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਬਹੁਤ ਵੱਡਾ ਜਥਾ ਜੋ ਜਗਰਾਂਓ ਰੈਲੀ ਹੈ, ਉਹਦੇ ਵਿੱਚ ਸ਼ਾਮਲ ਹੋਣ ਲਈ ਸੰਯੁਕਤ ਮੋਰਚੇ ਵੱਲੋਂ ਬਹੁਤ ਮਹਾਂ ਰੈਲੀ ਕੀਤੀ ਜਾ ਰਹੀ ਹੈ, ਜੋ ਬੀਜੇਪੀ ਸਰਕਾਰ ਦੇ ਬਿਲਕੁਲ ਖਿਲਾਫ ਰੈਲੀ ਹੈ। ਉਸ ਦੇ ਸਬੰਧ ਵਿੱਚ ਜਲਾਲਾਬਾਦ ਤੋਂ ਬਹੁਤ ਵੱਡਾ ਜਥਾ ਜਾ ਰਿਹਾ ਹੈ ਪ੍ਰਧਾਨ ਮਨਪ੍ਰੀਤ ਸੰਧੂ ਦੀ ਅਗਵਾਈ ਵਿੱਚ, ਜੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਬਹੁਤ ਹੀ ਵੱਡੇ ਕਾਫਲੇ ਨਾਲ ਕਿਸਾਨ ਜਗਰਾਂਓ ਰੈਲੀ ਵਿੱਚ ਸ਼ਾਮਲ ਹੋਣ ਜਾ ਰਹੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਪ੍ਰੀਤ ਸਿੰਘ ਸੰਧੂ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਇੱਥੋਂ ਇੱਕ ਜਥਾ ਇੱਥੋਂ, ਬਾਕੀ ਸਾਨੂੰ ਅੱਗੇ ਲਗਭਗ ਅਗਲੇ ਪੁਆਇੰਟ ਤੇ ਸਾਡੇ ਸਿੰਘ ਉਡੀਕ ਰਹੇ ਆ। ਅਸੀਂ ਇੱਕ ਤਗੜਾ ਇਕੱਠ ਲੈ ਕੇ ਜਿਹੜਾ ਜਗਰਾਉਂ ਦੀ ਰੈਲੀ ਤੇ ਜਲਾਲਾਬਾਦ ਤੋਂ ਜਾ ਰਹੇ ਹਾਂ ਤੇ Fazilka ਜ਼ਿਲ੍ਹੇ ਵਿੱਚੋਂ ਇੱਕ ਦੂਸਰਾ ਸਾਡਾ ਉਹ ਸਿੱਧਾ ਸਾਡਾ ਜੋ ਨਿਸ਼ਾਨ ਸਿੰਘ ਦੀ ਅਗਵਾਈ ਚ ਆ ਰਿਹਾ, ਇੱਥੇ ਸਰਦਾਰ ਸ਼ਿੰਗਾਰ ਸਿੰਘ ਜੀ ਦੀ ਅਗਵਾਈ ਚ ਸਾਡਾ ਜਗਰਾਉਂ ਦੀ ਜੋ ਅੱਜ ਸੰਯੁਕਤ ਮੋਰਚੇ ਰੈਲੀ ਸਰਦਾਰ ਹਰਮੀਤ ਸਿੰਘ ਕਾਦੀਆਂ ਜੀ ਦੇ ਸੱਦੇ ਅਨੁਸਾਰ ਜੋ ਇੱਥੋਂ ਇਹ ਸਾਰਾ ਅਸੀਂ ਜਥਾ ਲੈ ਕੇ ਜਾ ਰਹੇ ਹਾਂ।
ਪ੍ਰਧਾਨ ਜੀ, ਕਿਸ ਸਬੰਧ ਵਿੱਚ ਰੈਲੀ ਕੀਤੀ ਜਾ ਰਹੀ ਹੈ?
ਇਹ ਅੱਜ ਅਸੀਂ ਬੀਜੇਪੀ ਸਰਕਾਰ ਦੀਆਂ ਜੋ ਜੜ੍ਹਾਂ ਹਿਲਾਉਣ ਲਈ, ਤਾਂ ਜੋ ਉਹਨਾਂ ਤਾਨਾਸ਼ਾਹ ਰਾਜ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਅਸੀਂ ਵਿਰੋਧ 'ਚ ਅਸੀਂ ਜਿਹੜੇ ਅੱਜ ਇਕੱਠ ਲੈ ਕੇ ਜਾ ਰਹੇ ਹਾਂ।
ਪ੍ਰਧਾਨ ਜੀ, ਰਾਣਾ ਗੁਰਮੀਤ ਸਿੰਘ ਸੋਢੀ ਦਾ ਕੱਲ੍ਹ ਬਿਆਨ ਆਇਆ ਸੀ।
ਜੀ।
ਕਹਿੰਦਾ ਜੋ ਕਿਸਾਨ ਹਨ ਉਹ ਤਾਂ ਮੇਰੇ ਨਾਲ ਨੇ, ਜੋ ਮੇਰਾ ਵਿਰੋਧ ਕਰ ਰਹੇ ਨੇ ਇਹ ਦੂਸਰੀਆਂ ਪਾਰਟੀਆਂ ਦੇ ਇਹ ਪਲਾਂਟ ਕੀਤੇ ਹੋਏ ਬੰਦੇ ਆ।
ਵੀਰ ਜੀ, ਮੈਨੂੰ ਅੱਜ ਤੱਕ ਜੋ ਦੇ ਇਲੈਕਸ਼ਨ ਚੱਲੇ ਆ ਜਾਂ ਮੇਰੇ ਆ ਪ੍ਰਧਾਨ ਜੀ ਖੜੇ ਆ, ਇਹ ਪ੍ਰਧਾਨ ਜੀ ਨੂੰ ਜਾਂ ਸਾਡੇ ਜਿਹੜੇ ਖੜੇ ਆ, ਸਾਨੂੰ ਇੱਕ ਦੱਸੋ ਵੀ ਅਸੀਂ ਕਿਸੇ ਵੀ ਪਾਰਟੀ ਦੇ ਮੀਟਿੰਗ ਵਿੱਚ ਵੀ ਗਏ ਹੋਈਏ ਅਸੀਂ? ਜਾਂ ਆਹ ਉਹਨੂੰ ਪੁੱਛੋ ਵੀ ਆ ਜਿਹੜੇ ਚੱਲੇ ਆ, ਜੇ ਕਿਸਾਨ ਨਹੀਂ ਤੇ ਫਿਰ ਅਮਰੀਕਾ ਤੋਂ ਤਾਂ ਨਹੀਂ ਆ ਗਏ, ਇਹ ਪੰਜਾਬ ਦੇ ਕਿਸਾਨ ਹੀ ਚੱਲੇ ਆ। ਤੇ ਬੀਜੇਪੀ ਨੂੰ ਦੱਸ ਦੇਣਗੇ। ਕਾਰਨ ਆ ਵੀ ਬੀਜੇਪੀ ਜੋ ਬੁਖਲਾਈ ਹੋਈ ਆ, ਪੁੱਠੇ ਸਿੱਧੇ ਬਿਆਨ ਹੰਸਰਾਜ ਹੰਸ ਨੇ ਵੀ ਦਿੱਤੇ ਆ। ਅਸੀਂ ਆਹਨੇ ਆ ਵੀ ਵੀਰ, ਪੁੱਠੇ ਸਿੱਧੇ ਬਿਆਨ ਨਾ ਦਿਓ, ਆਪਦਾ ਤੁਸੀਂ ਜਿਹੜਾ ਕਿਸਾਨਾਂ ਦੇ ਤੁਹਾਡਾ ਨਾਂ ਚੈੱਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਹੈ ਤੁਹਾਡਾ ਜੀ?
ਭਾਰਤੀ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਪਹਿਲਵਾਨ ਸ਼ਿੰਗਾਰ ਸਿੰਘ ਜੀ।
ਅੱਜ ਕਿਸ ਸਬੰਧ ਵਿੱਚ ਦਾਣਾ ਮੰਡੀ ਜਲਾਲਾਬਾਦ ਇਕੱਠੇ ਹੋਏ ਹੋ?
ਇਹ ਦਾਣਾ ਮੰਡੀ ਅਸੀਂ ਅੱਜ ਇੱਕ ਤਗੜਾ ਇਕੱਠ ਲੈ ਕੇ ਜਗਰਾਵਾਂ ਜਾ ਰਹੇ ਹਾਂ, ਜੋ ਕਿ ਬੀਜੇਪੀ ਸਰਕਾਰ ਦਾ ਵਿਰੋਧ ਕਰ ਸਕੀਏ, ਜਿਹੜੀ ਇਹਨਾਂ ਦੀਆਂ ਜੜ੍ਹਾਂ ਹਿਲਾ ਸਕੀਏ, ਕਿ ਇਹਨੂੰ ਪਤਾ ਲੱਗੇ ਕਿ ਕਿਸਾਨਾਂ ਨਾਲ ਕਿਵੇਂ ਪੰਗਾ ਲਈਦਾ। ਕਿ ਉਹਨਾਂ ਨੇ ਸਾਡੇ ਪਹਿਲੇ 20-21 ਦੇ ਵਿੱਚ ਵੀ 13 ਮਹੀਨੇ ਅਸੀਂ ਉੱਥੇ ਬੈਠੇ ਰਹੇ। ਹੁਣ ਸਾਡੇ ਕਿਸਾਨ ਗਏ ਨੇ, ਇਹਨਾਂ ਤੇ ਤਸ਼ੱਦਦ ਤੇ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰਤਾ, 400 ਬੰਦੇ।